ਮੇਰੇ ਭਰਾ ਨਾਲ ਇਹਨਾਂ ਦੀ ਲੜਾਈ ਸੀ, ਪ੍ਰਵਾਸੀ ਭਈਏ ਨੇ।
ਜਦੋਂ ਉਹ ਮੇਰੇ ਮੁੰਡਿਆਂ ਨੂੰ ਆਉਂਦਿਆਂ ਨੂੰ ਵੇਖ ਲੈਂਦਾ ਨਾ, ਉਹ ਆਂਦਾ ਵੀ ਮੈਨੂੰ ਥਾਂ ਦੇ ਦੇ। ਮੈਨੂੰ ਦੋ ਤਿੰਨ ਵਾਰੀ ਕੱਲੀ ਨੂੰ ਧਮਕੀ ਦੇ ਹਟਿਆ। ਮੈਂ ਉਹਨੂੰ ਕਿਹਾ, ਵੀਰ, ਮੈਨੂੰ ਮਾਰਦੀ ਤੇ ਲੜ, ਮੇਰੇ ਬੱਚੇ ਪਰਦੇਸੀ ਨੇ, ਅਸੀਂ ਕੱਲੀਆਂ ਜਨਾਨੀਆਂ ਨੂੰ, ਸਾਨੂੰ ਨਾ। ਤਾਂ ਮੈਂ ਉਹਨਾਂ ਦੇ ਬੜੇ ਹੱਥ ਜੋੜੇ, ਮੈਂ ਸੜਕ ਤੇ ਜਾ ਕੇ ਤਰਲੇ, ਮੈਂ ਪੈਰੀ ਚੁੰਨੀ ਵੀ ਰੱਖੀ ਵੀ ਬੱਚੇ ਆਏ ਆ, ਉਹਨਾਂ ਨੂੰ ਰੋਟੀ ਖਾ ਲੈਣ ਦੇ। ਉਹਨਾਂ ਨੇ ਕੋਈ ਨਹੀਂ ਵੀਰ ਜੀ ਸੁਣੀ।
ਮੈਨੂੰ ਸੁਨੇਹਾ ਮਿਲਿਆ ਕਿ ਉੱਥੇ ਗੋਲੀਆਂ ਚੱਲ ਗਈਆਂ ਤੇਰੇ ਭਰਾਵਾਂ ਤੇ। ਮੈਂ ਉੱਧਰੋਂ ਭੱਜ ਕੇ ਆਈ ਆ। ਇਹ ਤੋਂ ਬਾਅਦ ਹੀ ਆਉਂਦਿਆਂ ਹੀ ਮੈਂ ਜੇ ਇੱਧਰ ਆਈ ਆ, ਮਗਰ ਇੰਨੀ ਮੰਡੀਰ ਆ ਗਈ, 25 ਤੋਂ 30 ਜਣੇ ਸੀਗੇ, ਜਿਨ੍ਹਾਂ ਨੇ ਸਿਰਫ ਅਸੀਂ ਮਾਂ ਪੁੱਤ ਸੀ, ਸਾਡੇ ਉੱਤੇ ਹਮ*ਲਾ ਕਰਤਾ। ਕੋਈ ਵੀਰ ਜੀ ਰੰਜਿਸ਼ ਨਹੀਂ ਗੀ, ਆਪਦੇ ਘਰੇ ਉਹ ਪਟਾਕੇ ਚਲਾ ਰਿਹਾ, ਤੀਜੀ ਮੰਜ਼ਿਲ ਤੇ ਪਟਾਕੇ ਚਲਾ ਰਿਹਾ ਭਰਾ ਮੇਰਾ। ਉਹਨੇ ਇੱਕ ਤੋਂ ਦੋ ਬੱਚੇ ਨਾਲ ਨੇ, ਇੱਕ ਤੋਂ ਦੋ ਪਟਾਕੇ ਉਹਨੇ ਚਲਾਏ ਹੋਣੇ ਨੇ। ਉਸ ਤੋਂ ਬਾਅਦ ਇਹ ਥੱਲੋਂ ਗਾਲਾਂ ਕੱਢਣ ਲੱਗ ਪਏ ਨੇ, ਧਮਕੀਆਂ ਦੇਣ ਲੱਗ ਪਏ ਨੇ ਵੀ ਅਸੀਂ ਹੁਣ ਉੱਪਰ ਆਈਏ ਜਾਂ ਕਿਵੇਂ ਕਰਨੀ ਹੈ। ਕੋਈ ਕਾਰਵਾਈ ਨਹੀਂ, ਅਜੇ ਤੱਕ ਕੋਈ ਵੀ ਨਹੀਂ ਹੋਈ, 1% ਵੀ ਕਾਰਵਾਈ ਨਹੀਂ ਹੋਏਗੀ, ਉਹ ਆਜ਼ਾਦ ਘੁੰਮਦੇ ਫਿਰਦੇ।
ਇੱਕ ਰਾਤ ਝਗੜਾ ਹੋਇਆ ਜੋ ਆਪਸ ਦੇ ਵਿੱਚ ਕੋਈ ਪਟਾਕੇ ਵਗੈਰਾ ਚਲਾਉਣ ਤੋਂ ਹੋਇਆ ਜੀ। ਇੱਕ ਧਿਰ ਚਲਾ ਰਹੀ ਸੀ, ਦੂਜੇ ਨੂੰ ਕਹਿ ਰਹੇ ਸੀ ਵੀ ਤੂੰ ਨਾ ਚਲਾ। ਉਸ ਝਗੜੇ ਦੇ ਵਿੱਚ ਦੋ ਕੁ ਬੰਦਿਆਂ ਦੇ ਸੱਟਾਂ ਲੱਗੀਆਂ, ਮਾਈਨਰ ਇੰਜਰੀਜ਼ ਹੈ।
ਕੌਣ ਆ? ਇਹ ਮੇਰੇ ਭਰਾ ਨਾਲ ਇਹਨਾਂ ਦੀ ਲੜਾਈ ਸੀ, ਪ੍ਰਵਾਸੀ ਭਈਏ ਨੇ। ਇਹਨਾਂ ਨੇ ਵੀਰ ਜੀ ਤੇ ਪਹਿਲਾਂ ਗੱਲ ਪਏ ਨੇ, ਵੀਰ ਜੀ ਨੇ ਆਪਦਾ ਬਚਾਅ ਕਰਕੇ ਥਾਣੇ ਚਲਾ ਗਿਆ। ਉਸ ਤੋਂ ਬਾਅਦ ਮੈਨੂੰ ਸੁਨੇਹਾ ਮਿਲਿਆ ਕਿ ਉੱਥੇ ਗੋਲੀਆਂ ਚੱਲ ਗਈਆਂ ਤੇਰੇ ਭਰਾਵਾਂ ਤੇ। ਮੈਂ ਉੱਧਰੋਂ ਭੱਜ ਕੇ ਆਈ ਆ। ਇਹ ਤੋਂ ਬਾਅਦ ਹੀ ਆਉਂਦਿਆਂ ਹੀ ਮੈਂ ਜੇ ਇੱਧਰ ਆਈ ਆ, ਮਗਰ ਇੰਨੀ ਮੰਡੀਰ ਆ ਗਈ, 25 ਤੋਂ 30 ਜਣੇ ਸੀਗੇ, ਜਿਨ੍ਹਾਂ ਨੇ ਸਿਰਫ ਅਸੀਂ ਮਾਂ ਪੁੱਤ ਸੀ, ਸਾਡੇ ਉੱਤੇ ਹਮ*ਲਾ ਕਰਤਾ। ਸਾਰਾ ਮਹੱਲਾ, ਸਾਰਾ ਗੁਆਂਢ ਸਭ ਵੇਖਦੇ ਪਏ ਸੀਗੇ। ਸਭ ਨੇ ਫਿਰ ਮੈਨੂੰ ਮਹੱਲੇ ਦੇ ਵਿੱਚੋਂ ਵੀਰਾਂ ਨੇ ਸਾਡਾ ਬਚਾਅ ਕੀਤਾ ਤੇ ਮੇਰੇ ਬੇਟਾ ਤੇ ਮੇਰੀ ਜਾਨ ਬਚੀ ਹੈ।
ਇਹ ਹੈ ਕੌਣ ਹੈ ਫਿਰ?
ਇਹ ਪ੍ਰਵਾਸੀ ਭਈਏ ਨੇ ਵੀਰ ਜੀ।
ਅੱਛਾ।
ਹਾਂਜੀ।
ਤੇ ਕੀ ਗੱਲ, ਰੰਜਿਸ਼ ਕੀ, ਕਿਹੜੀ ਗੱਲ ਤੋਂ ਤੁਹਾਡੇ?
ਕੋਈ ਵੀਰ ਜੀ ਰੰਜਿਸ਼ ਨਹੀਂ ਗੀ, ਆਪਦੇ ਘਰੇ ਉਹ ਪਟਾਕੇ ਚਲਾ ਰਿਹਾ, ਤੀਜੀ ਮੰਜ਼ਿਲ ਤੇ ਪਟਾਕੇ ਚਲਾ ਰਿਹਾ ਭਰਾ ਮੇਰਾ। ਉਹਨੇ ਇੱਕ ਤੋਂ ਦੋ ਬੱਚੇ ਨਾਲ ਨੇ, ਇੱਕ ਤੋਂ ਦੋ ਪਟਾਕੇ ਉਹਨੇ ਚਲਾਏ ਹੋਣੇ ਨੇ। ਉਸ ਤੋਂ ਬਾਅਦ ਇਹ ਥੱਲੋਂ ਗਾਲਾਂ ਕੱਢਣ ਲੱਗ ਪਏ ਨੇ, ਧਮਕੀਆਂ ਦੇਣ ਲੱਗ ਪਏ ਨੇ ਵੀ ਅਸੀਂ ਹੁਣ ਉੱਪਰ ਆਈਏ ਜਾਂ ਕਿਵੇਂ ਕਰਨੀ ਹੈ। ਫਿਰ ਵੀਰ ਜੀ ਥੱਲੇ ਆਏ ਨੇ ਗੱਲ ਕਰਨ ਲਈ, ਇਹਨਾਂ ਨੇ ਵੀਰ ਜੀ ਨੂੰ ਇੱਥੋਂ ਵਿੱਚੋਂ ਬੂਹੇ ਦੇ ਵਿੱਚੋਂ ਖਿੱਚ ਲਿਆ ਬਾਹਰ।
ਤੇ police ਵਾਲਾ ਕੋਈ ਕਾਰਵਾਈ ਕੀਤੀ?
ਕੋਈ ਵੀਰ ਜੀ ਕੋਈ ਕਾਰਵਾਈ ਨਹੀਂ ਹੋਈ।
ਕੋਈ ਦਰਖਾਸਤ ਦਿੱਤੀ, ਕੋਈ ਗਏ police
ਅਸੀਂ ਵੀਰ ਜੀ ਸਾਰਾ, ਅਸੀਂ ਰਾਤ ਵੀ ਸਿਵਲ ਦੇ ਵਿੱਚ ਗਏ ਹਾਂ ਫਾਦਰ ਨੂੰ ਲੈ ਕੇ, ਨਾ ਫਾਦਰ ਨੂੰ ਐਡਮਿਟ ਕੀਤਾ, ਨਾ ਕੁਝ ਵੀ ਕਾਰਵਾਈ ਕੋਈ ਵੀ ਨਹੀਂ ਹੋਈ।
ਇਸ ਦਾ ਕੋਈ ਕਾਰਵਾਈ?
ਕੋਈ ਕਾਰਵਾਈ ਨਹੀਂ, ਅਜੇ ਤੱਕ ਕੋਈ ਵੀ ਨਹੀਂ ਹੋਈ, 1% ਵੀ ਕਾਰਵਾਈ ਨਹੀਂ ਹੋਏਗੀ, ਉਹ ਆਜ਼ਾਦ ਘੁੰਮਦੇ ਫਿਰ।
ਕਿਵੇਂ ਲੱਗਦਾ ਕਿ ਪ੍ਰਵਾਸੀਆਂ ਦੀ ਗੱਲ ਕਰੀਏ, ਜਿਵੇਂ ਹੁਸ਼ਿਆਰਪੁਰ ਵੀ ਇੱਕ ਘਟਨਾ ਜਿਹੜੀ ਵਾਪਰੀ ਸੀ, ਅਜੇ ਵੀ ਜਿਹੜਾ ਇਹ ਹਾਲਾਤ ਨੇ, ਅਜੇ ਪੰਜਾਬ ਦੇ ਵਿੱਚ ਵੀ ਜਿਹੜੇ ਪ੍ਰਵਾਸੀਆਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਜਾ ਰਹੀ ਹੈ?
ਬਿਲਕੁਲ ਵੀਰ ਜੀ ਕਰਦੇ। ਅਸੀਂ ਗੁਰਸਿੱਖ ਪਰਿਵਾਰ, ਅਸੀਂ ਕਦੀ ਕਿਸੇ ਨੂੰ ਮਾੜਾ ਚੰਗਾ ਕਦੇ ਨਹੀਂ ਬੋਲਿਆ, ਪਰ ਸਾਡੇ ਨਾਲ ਇਹਨਾਂ ਨੇ ਰਾਤੀ ਨਜਾਇਜ਼ ਧੱਕਾ ਕੀਤਾ। ਅਸੀਂ ਮਸਾਂ ਆਪਣੀ ਜਾਨ ਬਚਾਈ ਇਹਨਾਂ ਭਈਆਂ ਤੋਂ। ਇਹ ਪੁਨੀਤ ਕੁਮਾਰ ਹੈ ਜਿਹੜਾ, ਇਹ ਸਾਡੇ ਨਾਲ ਬਹੁਤ ਧੱਕਾ ਹੈ। ਅੱਗੇ ਵੀ ਇੱਥੇ ਮੁੱਛਾਂ ਚੜਾਉਂਦਾ ਹੈ, ਇਹ ਆਪਣੇ ਆਪ 'ਚ ਬਹੁਤ ਜ਼ਿਆਦਾ ਹੁਸ਼ਿਆਰ ਬਣਦਾ।
ਕੀ ਕਾਰੋਬਾਰ ਕੀ ਕਰ ਰਹੇ ਹੋ?
ਇਹ ਕੋਈ ਕਾਰੋਬਾਰ ਨਹੀਂ ਵੀਰੇ ਇਹਦਾ, ਇੱਥੇ ਕਦੀ ਕੱਪੜੇ ਲਾ ਲੈਂਦਾ, ਕਦੀ ਇਹ ਇੱਥੇ ਲੈਛਾਂ ਲਾ ਲੈਂਦਾ, ਕਦੀ ਕੁਛ। ਇਹ ਬਸ ਇੱਥੇ ਹੁੱਲੜਬਾਜ਼ੀ ਹੀ ਕਰਦਾ, ਕੁਛ ਨਹੀਂ ਕਰਦਾ।
ਤਾਂ ਆਪਣੇ ਆਪਣੇ ਬੱਚੇ ਦੇ, ਬੇਟੇ ਦੇ ਵੀ ਤੁਹਾਡੇ ਕੋਈ ਬਾਅਦ
ਹਾਂਜੀ ਵੀਰ ਜੀ, ਮੇਰੇ ਬੇਟੇ ਦੇ ਵੀ ਕਿਰਪਾਨਾਂ ਵੱਜੀਆਂ, ਉਹਦੇ ਬਚਾਅ ਕਰਨ ਦੇ ਵਿੱਚ ਮੇਰੇ ਵੱਜੀ। ਮੇਰੇ ਚਾਰ ਇੱਥੇ ਟੈਂਕੇ ਲੱਗੇ ਹੋਏ ਨੇ ਹੱਥ ਦੇ ਉੱਤੇ। ਉਸ ਤੋਂ ਬਾਅਦ ਮੇਰੇ ਫਾਦਰ ਨੂੰ ਪੈਣੇ, ਉਹਦੀ ਵੀ ਇਹਨਾਂ ਨੇ ਬਾਂਹ ਤੋੜੀ ਹੈ, ਫ੍ਰੈਕਚਰ ਉਹਦੀ ਬਾਂਹ ਹੈ। ਅਸੀਂ ਸਿਵਲ ਦੇ ਵਿੱਚ ਰਾਤ ਵੀ ਲੈ ਕੇ ਗਏ, ਹੁਣ ਵੀ ਲੈ ਕੇ ਗਏ, ਨਾ ਕੋਈ ਐਕਸਰੇ, ਨਾ ਕੋਈ ਐਡਮਿਟ, ਕੁਛ ਨਹੀਂ ਹੋਇਆ।
ਕੀ ਮੰਗ ਕੀ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀਰ ਜੀ, ਇਹਨਾਂ ਨੂੰ ਸਾਡੇ ਮਗਰੋਂ ਜਿੰਨੀ ਜਲਦੀ ਲਾਹਿਆ ਜਾਵੇ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ ਨੇ ਦੂਜੀ ਵਾਰੀ ਸਾਡੇ ਨਾਲ ਧੱਕਾ ਕਰਤਾ।
ਤਾਂ ਇਹ ਪਰਿਵਾਰ ਜਿਹੜਾ ਹੈਗਾ ਹੈ,
ਜਦੋਂ ਇਹ ਆ ਕੇ ਮੇਰੇ ਕਾਕੇ ਨੂੰ ਉੱਤੋਂ ਵੰਗਾਰ ਕੇ, ਤੇ ਇਹ ਕਾਕਾ ਮੇਰਾ ਬੂਹੇ ਚ ਆਇਆ, ਇਹ ਮੇਰੇ ਕਾਕੇ ਨੂੰ ਲੈ ਗਏ, ਇਹਨਾਂ ਨੇ ਦਸਤਾਰ ਤੋਂ ਲਾਤੀ ਹੈ। ਮੈਂ ਬੂਹਾ, ਇਹਨਾਂ ਨੇ ਰੋੜੇ ਸ਼ੁਰੂ ਕਰਤੇ, ਮੈਨੂੰ ਕੁਝ ਪਤਾ ਨਹੀਂ ਲੱਗਾ। ਮੈਂ ਆਪਦੇ ਬੱਚੇ ਲੈ ਕੇ ਦੋਵੇਂ ਤਿੰਨੇ ਪੋਤਰੀਆਂ ਤੇ ਮੇਰੇ ਨੂੰ, ਮੈਂ ਦੋ ਮੰਜ਼ਿਲਾ ਟੱਪ ਕੇ, ਤੀਜਾ ਟੱਪ ਕੇ ਅਸੀਂ ਨੌ ਗੁਆਂਢੀਆਂ ਦੇ ਘਰੇ ਚਲੇ ਗਏ।
ਤੁਸੀਂ ਗੁਆਂਢੀਆਂ ਘਰੇ ਚਲੇ ਗਏ ਜੀ?
ਹਾਂਜੀ, ਅਸੀਂ ਕੰਧ ਟੱਪ ਕੇ ਗੁਆਂਢੀਆਂ ਦੇ ਘਰੇ, ਪਹਿਲਾਂ ਮੈਂ ਬੱਚੇ ਕੰਧੋਂ ਸੁੱਟੇ, ਫਿਰ ਅਸੀਂ ਆਪ ਉੱਤੇ ਡਿੱਗੀਆਂ। ਅਸੀਂ ਜਾ ਕੇ, ਮੈਂ ਤਾਂ ਉੱਥੇ ਡਿੱਗ ਪਈ ਸੀ, ਬੇਹੋਸ਼ ਹੋ ਗਈ ਸੀ।
ਇਹ ਕਦੋਂ ਦਾ ਸਮਾਂ ਹੋਵੇਗਾ ਭਾਈ ਰਾਤ ਦਾ?
ਮੈਨੂੰ ਇਹ ਜੀ 11 ਕੁ ਦਾ ਟਾਈਮ ਸੀ।
ਅੱਛਾ, 10, 10:30, 11 ਵਜੇ ਦਾ ਸਮਾਂ ਰਾਤ ਦਾ ਹੈ।
ਹਾਂਜੀ, ਬਸ ਇੰਨੇ ਕੁ ਦਾ ਹੀ ਹੋਏਗਾ, ਮੈਨੂੰ ਪੱਕਾ ਪਤਾ ਨਹੀਂ।
ਇਹ ਪ੍ਰਵਾਸੀ ਨੇ?
ਹਾਂਜੀ, ਇਹ ਬਸ ਜੀ ਜਦੋਂ ਮੇਰੇ ਮੁੰਡਿਆਂ ਨੂੰ ਆਉਂਦਿਆਂ ਨੂੰ ਵੇਖ ਲੈਂਦਾ ਨਾ, ਉਹ ਆਂਦਾ ਵੀ ਮੈਨੂੰ ਥਾਂ ਦੇ ਦੇ, ਮੈਨੂੰ ਦੋ ਤਿੰਨ ਵਾਰੀ ਕੱਲੀ ਨੂੰ ਧਮਕੀ ਦੇ ਹਟਿਆ। ਮੈਂ ਉਹਨੂੰ ਕਿਹਾ ਵੀਰ ਮੈਨੂੰ ਮਾਰਦੀ ਤੇ ਲੜ, ਮੇਰੇ ਬੱਚੇ ਪਰਦੇਸੀ ਨੇ, ਅਸੀਂ ਕੱਲੀਆਂ ਜਨਾਨੀਆਂ ਨੂੰ, ਸਾਨੂੰ ਨਾ ਤਾਂ ਮੈਂ ਉਹਨਾਂ ਅੱਗੇ ਬੜੇ ਹੱਥ ਜੋੜੇ, ਮੈਂ ਸੜਕ ਤੇ ਜਾ ਕੇ ਤਰਲੇ, ਮੈਂ ਪੈਰੀ ਚੁੰਨੀ ਵੀ ਰੱਖੀ ਵੀ ਬੱਚੇ ਆਏ ਆ, ਉਹਨਾਂ ਨੂੰ ਰੋਟੀ ਖਾ ਲੈਣ ਦਿਓ। ਉਹਨਾਂ ਨੇ ਕੋਈ ਨਹੀਂ ਵੀਰ ਜੀ ਸੁਣੀ।
ਫਿਰ ਤੁਸੀਂ ਗੁਰਸਿੱਖ ਪਰਿਵਾਰ ਹੈਗੇ, ਕਿ ਕੋਈ ਜਥੇਬੰਦੀ ਆਈ ਹੈ, ਸਿੱਖ ਜਥੇਬੰਦੀ ਤੁਹਾਡੇ ਤੱਕ ਅਜੇ ਤੱਕ?
ਨਹੀਂ ਜੀ, ਨਹੀਂ ਜੀ, ਸਾਡਾ ਕੋਈ ਹੈ ਹੀ ਨਹੀਂ ਕਿਸੇ ਨਾਲ ਵੀ ਐਵੇਂ ਅਸੀਂ ਕਿਸੇ ਨੂੰ ਆਖ ਕੇ ਕੋਈ ਗੱਲ ਹੋਈ ਨਹੀਂ। ਸਾਡੇ ਤਾਂ ਗਲੀ ਮਹੱਲਾ ਵਿਚਾਰਿਆਂ ਨੇ ਸਾਡੀ ਬਹੁਤ ਸਹਾਇਤਾ ਕੀਤੀ, ਇਹਨਾਂ ਨੇ ਸਾਨੂੰ ਛਡਵਾਇਆ ਵੀ ਹੈ ਤੇ ਇਹਨਾਂ ਨੇ ਫਿਰ ਬਾਅਦ ਵਿੱਚ ਸਾਰਾ ਵੀ ਸਾਰੇ ਖੜੇ।
ਪੰਜਾਬ।
ਜਿਹੜੀ ਦਰਿਆਫਤ ਕਰਨ ਤੇ ਪਤਾ ਲੱਗਦਾ ਕਿ ਦੁਲਚੀ ਰੋਡ ਤੇ ਇੱਕ ਰਾਤ ਝਗੜਾ ਹੋਇਆ, ਜੋ ਆਪਸ ਦੇ ਵਿੱਚ ਕੋਈ ਪਟਾਕੇ ਵਗੈਰਾ ਚਲਾਉਣ ਤੋਂ ਹੋਇਆ।
ਜੀ।
ਇੱਕ ਧਿਰ ਚਲਾ ਰਹੀ ਸੀ, ਦੂਜੇ ਨੂੰ ਕਹਿ ਰਹੇ ਸੀ ਵੀ ਤੂੰ ਨਾ ਚਲਾ। ਉਸ ਝਗੜੇ ਦੇ ਵਿੱਚ ਦੋ ਕੁ ਬੰਦਿਆਂ ਦੇ ਸੱਟਾਂ ਲੱਗੀਆਂ, ਮਾਈਨਰ ਇੰਜਰੀਜ਼ ਹੈ, ਬਟ ਜਿਹੜੇ ਉਹ ਬੰਦੇ ਫਿਰ ਵੀ ਡਾਕਟਰ ਦੇ ਕੋਲੇ ਨੇ, ਦਾਖਲ ਨੇ। ਐਸਐਚਓ ਨੂੰ ਹਦਾਇਤ ਕੀਤੀ ਗਈ ਹੈ ਕਿ ਉਹਨਾਂ ਦਾ ਬਿਆਨ ਲਿਖ ਕੇ ਜੋ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ ਅਤੇ ਬਣਦੀਆਂ ਧਾਰਾਵਾਂ 'ਚ ਪਰਚਾ ਦਰਜ ਕੀਤਾ
ਸਰ, ਕਹਿਣ ਨੂੰ ਤਾਂ ਨਹੀਂ ਦਿਲ ਕਰਦਾ, ਪ੍ਰਵਾਸੀ ਮਜ਼ਦੂਰ ਸੀਗੇ ਤੇ ਇੱਕ ਜਥੇਦਾਰ ਕੁੜੀ ਜਿਹੜੀ ਆ, ਉਹਦੀ ਦਸਤਾਰ ਵੀ ਲਾਹੀ ਹੈ ਤੇ ਉਹਦੇ ਵਾਸਤੇ ਜਿਹੜਾ ਗਾਤਰਾ ਉਹ ਵੀ।
ਜਾਵੇ। ਨਹੀਂ, ਮੈਨੂੰ ਇਸ ਗੱਲ ਦਾ ਨਹੀਂ ਪਤਾ ਵੀ ਧਿਰਾਂ ਕੀ ਸੀਗੀਆਂ, ਪਰ ਜੋ ਵੀ ਉਹ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਡੈਫੀਨਿਟਲੀ ਕਾਰਵਾਈ ਹੈ। Thank you.